ਇਸ ਵੇਲੇ ਦੀ ਵੱਡੀ ਖਬਰ ਪੂਰਬੀ London ਦੇ ਇਲਫੋਰਡ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਇੰਡੀਅਨ ਅਰੋਮਾ ਰੈਸਟੋਰੈਂਟ ਨੂੰ ਅਟੈਕ ਦਾ ਸਾਹਮਣਾ ਕਰਨਾ ਪਿਆ। ਇੱਥੇ ਪੰਜ ਵਿਅਕਤੀ ਜ਼ਖਮੀ ਹੋ ਗਏ ਨੇ, ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਦੱਸ ਦਈਏ ਕਿ ਇਹ ਘਟਨਾ ਕਰੀਬ ਨੌਂ ਵਜੇ ਬਾਈ ਅਗਸਤ ਨੂੰ ਵਾਪਰੀ, ਜਦੋਂ ਅ, ਮਾਸਕ ਪਹਿਨੇ ਕੁਝ ਬਦਮਾਸ਼ ਇਸ ਰੈਸਟੋਰੈਂਟ ਦੇ ਵਿੱਚ ਦਾਖਲ ਹੁੰਦੇ ਨੇ, ਇੱਕ ਤਰਲ ਨੂੰ ਡੋਲ ਦਿੰਦੇ ਨੇ ਤੇ ਉਸ ਤੋਂ ਬਾਅਦ ਅੱਗ ਲਗਾ ਦਿੰਦੇ ਨੇ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰਾ ਦੇ ਵਿੱਚ ਰਿਕਾਰਡ ਹੋ ਜਾਂਦੀ ਹੈ ਤੇ ਇਸ ਦੀ ਸੀਸੀਟੀਵੀ ਫੁਟੇਜ ਵੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਇੱਕ ਗਰੁੱਪ ਵੱਲੋਂ ਰੈਸਟੋਰੈਂਟ ਦੇ ਵਿੱਚ ਇਸ ਅੱਗ ਨੂੰ ਲਗਾਇਆ ਗਿਆ, ਜਿਸ ਤੋਂ ਬਾਅਦ ਤਮਾਮ ਲੋਕ ਜ਼ਖਮੀ ਹੋਏ ਨੇ। ਤਕਰੀਬਨ ਨੌਂ ਵਜੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਨੌਂ ਵੱਜ ਕੇ ਦੋ ਮਿੰਟ ਤੇ ਕਾਲ ਜਾਂਦੀ ਹੈ ਤੇ ਨੱਬੇ ਮਿੰਟ ਅੱਗ ਬੁਝਾਉਣ ਨੂੰ ਫਾਇਰ ਬ੍ਰਿਗੇਡ ਨੂੰ ਲੱਗ ਜਾਂਦੇ ਨੇ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਭਾਰਤੀ ਰੈਸਟੋਰੈਂਟ ਉੱਪਰ ਹੋਏ ਇਸ ਹਮਲੇ ਬਾਰੇ, ਜੋ ਕਿ London ਦੇ ਵਿੱਚ ਹੋਇਆ? ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।